ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਹੈ, ਠੀਕ ਹੀ ਚਾਹੀਦਾ ਭਾਈ। ਹੁਣ ਥੋੜ੍ਹੀ ਜਿਹੀ ਠੰਡ ਘੱਟ ਗਈ ਹੈ ਅਤੇ ਮੌਸਮ ਥੋੜ੍ਹਾ ਖੁੱਲ੍ਹਦਾ ਜਾਂਦਾ, ਅਤੇ ਹੁਣ ਦੇਖੋ ਆ ਜਾਣੀਆਂ ਤੜ ਤੜ ਕਰਦੀਆਂ ਗਰਮੀਆਂ, ਅਤੇ ਉਹ ਵੀ ਤੁਹਾਡੇ ਕੋਲੋਂ ਨਹੀਂ ਜੇ ਸਹਿ ਹੋਣੀਆਂ। ਇਹ ਤੁਸੀਂ ਮੇਰੇ ਤੋਂ ਲਿਖਾ ਲਓ, ਫਿਰ ਤੁਸੀਂ ਗਰਮੀ ਬਾਰੇ ਰੋਣਾ, ਖੁਦ ਮੈਂ ਵੀ, ਹੈ ਨਾ। ਅਤੇ ਆਪਾਂ ਹਰ ਇੱਕ ਟੋਪਿਕ 'ਤੇ ਗੱਲ ਕਰਦੇ ਰਹਿੰਦੇ ਹਾਂ, ਕਿਸੇ ਨਾ ਕਿਸੇ ਗੱਲ 'ਤੇ ਵੀਡੀਓ ਬਣਾਉਂਦੇ ਹਾਂ। ਅੱਜ ਵੀ ਆਪਾਂ, ਮੈਂ ਬਹੁਤ ਵੱਧ ਤੋਂ ਵੱਧ ਵੀਡੀਓ ਦੇਖੀ ਆ ਮਹਾਰਾਜਾ ਨਾਭਾ ਦੇ ਰਿਆਸਤ, ਉਹਨਾਂ ਦੀ ਦਸਤਾਰਬੰਦੀ ਹੋਈ, ਬਹੁਤ ਸਾਰੇ ਜਣੇ ਗਏ, ਹੈ ਨਾ। ਅਤੇ ਦਿਲ ਵਿੱਚ ਪਤਾ ਕੀ ਵਿਚਾਰ ਆਇਆ ਕਿ ਹਾਏ, ਅਸੀਂ ਵੀ ਕਿਸੇ ਰਿਆਸਤ ਦੇ ਰਾਜਾ ਹੁੰਦੇ ਅਤੇ ਸਾਡੀ ਵੀ ਇੱਦਾਂ ਸ਼ਾਨ ਹੁੰਦੀ ਹੈ ਨਾ। ਅਤੇ ਪੁਰਾਣਾ ਸਮਾਂ ਚੇਤੇ ਕਰਾਇਆ। ਅਤੇ ਮੈਂ ਨਾ ਹਰਿਆਣੇ ਦੇ ਚੀਫ ਮਿਨਿਸਟਰ ਨੂੰ ਵੀ ਸੁਣਿਆ ਕਿ ਕੁੰਵਰ ਹੈ ਹਮਾਰੇ, ਤੋ ਇੱਜ਼ਤ ਕਰਤੇ हैं ਸਾਰੇ। ਚਲੋ, ਇਹ ਰਾਜਿਆਂ ਮਹਾਰਾਜਿਆਂ ਨੂੰ ਇੱਦਾਂ ਮੰਨਦੇ ਹੁੰਦੇ ਸੀ ਪਹਿਲੇ ਜ਼ਮਾਨੇ ਦੇ ਵਿੱਚ ਕਿ ਇਹ ਗੁਰੂਆਂ ਪੀਰਾਂ ਵਰਗਾ ਦਰਜਾ ਦਿੰਦੇ ਸੀ, ਹੈ ਨਾ। ਫਿਰ ਬਾਅਦ 'ਚੋਂ ਅਸੀਂ ਜਿਹੜੀ ਸਮੇਂ ਦੇ ਵਿੱਚ ਪੈਦਾ ਹੋਏ, ਉਹਦੇ ਵਿੱਚ ਇਹ ਮਿਸਿਸ ਗਾਂਧੀ ਦੇ ਸਮੇਂ ਤੋਂ ਪ੍ਰੋਵਿੰਸਿਸ ਇਹ ਸਭ ਕੁਛ ਖਤਮ ਕਰਤਾ ਸੀਗਾ, ਰਾਜੇ ਮਹਾਰਾਜਿਆਂ ਦਾ ਰਾਜ, ਪੈਨਸ਼ਨਾਂ ਵੀ ਬੰਦ ਕਰ ਦਿੱਤੀਆਂ ਸੀ। ਪਹਿਲਾਂ ਇਹਨਾਂ ਦੀਆਂ ਪੈਨਸ਼ਨ ਵੀ ਹੁੰਦੀ ਸੀਗੀ। ਕੈਪਟਨ ਅਮਰਿੰਦਰ ਸਿੰਘ ਵੀ ਆ ਪਟਿਆਲਾ ਰਿਆਸਤ ਦੇ, ਅਤੇ ਇੱਦਾਂ ਰਿਆਸਤਾਂ ਵਾਲੇ ਰਾਜੇ ਹੈ। ਅਤੇ ਚਲੋ ਕਿਸੇ ਦਾ ਵੀ ਮਹਿਲ ਹੈ, ਕੁਛ ਵੀ ਹੈ, ਹੈ ਨਾ, ਪਰ ਤੁਸੀਂ ਸਾਰੇ ਮਾਯੂਸ ਨਾ ਹੋਇਓ, ਸਾਰੇ ਆਪਣੇ ਆਪਣੇ ਘਰਾਂ ਦੇ ਆਪੇ ਰਾਜੇ ਆ। ਕੋਈ ਵੀ ਆਪਣੇ ਕਿਸੇ ਤੋਂ ਘੱਟ ਨਹੀਂ ਹੁੰਦਾ। ਆਪਣੇ ਆਪਣੇ ਘਰ 'ਚ ਆਪਣੇ ਆਪਣੇ ਮਾਂ ਬਾਪ ਦੇ ਸਾਰੇ ਹੀ ਰਾਜੇ ਆ, ਠੀਕ ਹੈ ਨਾ। ਤੁਹਾਡੇ ਵੀ ਲੜਕਿਆਂ ਦੀ ਸਭ ਦੀ ਦਸਤਾਰਬੰਦੀ ਆਪਣੇ ਆਪਣੇ ਧਰਮ ਦੇ ਅਨੁਸਾਰ ਕੋਈ ਰੀਤੀ ਰਿਵਾਜ ਹੁੰਦਾ ਹੀ ਹੈ। Carry on. ਜ਼ਿੰਦਗੀ ਦੇ ਵਿੱਚ ਇੱਦਾਂ ਚੱਲਦਾ ਹੈ ਨਾ, ਰਿਆਸਤਾਂ, ਰਾਜੇ ਮਹਾਰਾਜੇ ਅਤੇ ਉਹਨਾਂ ਦੀਆਂ ਕਈਆਂ ਦੀਆਂ ਕੁਰਬਾਨੀਆਂ, ਆਪਸੀ ਲੜਾਈਆਂ, ਬਹੁਤ ਝਗੜੇ ਝਾਂਜੇ ਇੱਦਾਂ ਚੱਲਦੇ ਰਹੇ। ਅੱਜ ਕੱਲ੍ਹ ਕੀ ਚੱਲਦਾ? ਇੰਡਸਟਰੀ, ਬਿਜ਼ਨਸਮੈਨ, ਕਈ ਚੀਜ਼ਾਂ ਚੱਲਦੀਆਂ। ਅੱਜ ਵੀ ਉਹ ਰਾਜਿਆਂ ਦੇ ਰਾਜ ਤੋਂ ਕਿਤੇ ਵੀ ਘੱਟ ਨਹੀਂ ਹੁੰਦੀ। ਇੱਕ ਬਿਜ਼ਨਸਮੈਨ ਜਿਹੜਾ ਇੱਕ ਇੰਡਸਟਰੀ ਦਾ ਮਾਲਕ ਹੁੰਦਾ, ਉਹਦੇ ਕੋਲ ਕਿੰਨੇ ਵਰਕਰ ਕੰਮ ਕਰਦੇ ਹੁੰਦੇ ਆ। ਉਹ ਵਿਚਾਰੇ ਫਿਰ ਸਾਰੀ ਉਮਰ ਉਸੇ ਨੂੰ ਰਾਜੇ ਵਾਂਗੂ ਹੀ ਮੰਨਦੇ ਰਹਿੰਦੇ, ਸੈਲਰੀ ਸੈਲਰੀ ਉਹਦੇ ਕੋਲੋਂ ਲੈਂਦੇ ਆ। ਤੁਸੀਂ ਵੀ ਜਾਣਦੇ ਆ, ਆਪਾਂ ਸਾਰੇ ਜਾਣਦੇ ਆ, ਹੈ ਨਾ। ਅਤੇ ਸਰਕਾਰਾਂ ਨੂੰ ਵੀ ਕੋਈ ਘੱਟ ਨਹੀਂ ਆ, ਇੰਨੀ ਪਾਵਰ ਲਾ ਕੇ ਚੱਲਦੀਆਂ ਨੇ। ਅਤੇ ਇੱਦਾਂ ਹੀ ਰਾਜੇ ਆ, ਹੈ ਨਾ, ਰਾਜੇ ਵੀ ਉਵੇਂ ਹੀ ਹੁੰਦੇ ਸੀਗੇ। ਅਤੇ ਜ਼ਿੰਦਗੀ ਦੇ ਵਿੱਚ ਇੱਦਾਂ ਜੇ ਕੋਈ ਐਕਸ ਪ੍ਰਾਈਮ ਮਿਨਿਸਟਰ ਹੈ, ਕੋਈ ਵੀ ਹੈ, ਉਹਦੀ ਵੀ ਪੂਰੀ ਪੂਰੀ ਫੁੱਲ ਫਲੈਜ ਸਿਕਿਉਰਿਟੀ ਲੱਗੀ ਹੁੰਦੀ ਹੈ। ਇਹ ਤਾਂ ਰਾਜ ਭਾਗ ਹੈ, ਮਹਾਰਾਜ ਹੀ ਬਖਸ਼ਦਾ ਸਾਰਿਆਂ ਨੂੰ, ਹੈ ਨਾ। ਅਤੇ ਕਦੀ ਕਦੀ ਹੁੰਦੇ ਕਰਮਾਂ ਵਿੱਚ ਰਾਜਯੋਗ ਲਿਖਿਆ ਹੁੰਦਾ ਸ਼ਾਇਦ, ਹੈ ਨਾ।
ਇੱਕ ਦਿਨ ਮੈਂ ਕਿਸੇ ਪੰਡਤ ਜੀ ਤੋਂ ਪੁੱਛਿਆ, ਮੈਂ ਕਿਹਾ ਪੰਡਿਤ ਜੀ ਵੀ ਇੱਦਾਂ ਰਾ ਇੱਦਾਂ ਰਾਜੇ ਜਿਹੜੇ ਬਣਦੇ ਆ ਵੀ ਕਿੱਦਾਂ ਹੀ ਹੁੰਦੇ ਆ? ਉਹ ਕਹਿੰਦੇ ਵੀ ਜੋ ਕੁੰਡਲੀ ਹੋਤੀ ਹੈ ਨਾ, ਉਸਮੇਂ ਪਹਿਲੇ ਸੇ ਲਿਖਾ ਹੋਤਾ ਰਾਜਯੋਗ। ਮੈਂ ਕਿਹਾ ਆਪਣੀ ਕੁੰਡਲੀ ਦੇਖ ਕੇ ਦੇਖਦੇ ਆ, ਸਾਡੇ ਕਿਤੇ ਲਿਖਿਆ ਨਹੀਂ ਹੋਇਆ ਸੀ। ਐਵੇਂ ਫਿਰ ਮੱਥਾ ਪੱਚੀ ਕਰਨ ਦੀ ਲੋੜ ਹੀ ਨਹੀਂ ਹੈਗੀ। ਜਦੋਂ ਸਾਡੇ ਰਾਜਯੋਗ ਲਿਖਿਆ ਨਹੀਂ, ਫਿਰ ਐਵੇਂ ਕਿਧਰੇ ਹੋਰ ਬੰਦਾ ਕੰਮ ਲਵੇ, ਹੈ ਨਾ। ਆਪਦੀ ਆਪਦੀ ਕੁੰਡਲੀ ਦਿਖਾ ਕੇ ਦੇਖ ਲਿਓ, ਰਾਜਯੋਗ ਹੈਗਾ ਤੇ ਮਿਲਾਂਗੇ, ਮਿਲੇਗਾ ਕੋਈ ਰਾਜ ਭਾਗ। ਐਵੇਂ ਵਿਹਲੇ ਅੰਨ੍ਹੇ ਖੂਹ 'ਚ ਇੱਟਾਂ ਮਾਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਹੈ ਨਾ। ਕੁੰਡਲੀ ਕੁੰਡਲੀ ਦਿਖਾ ਕੇ ਵੇਖ ਲਿਆ ਕਰੋ। ਮੈਂ ਤਾਂ ਪੁੱਛ ਲਿਆ ਸੀ ਭਾਈ, ਮੈਂ ਕਿਹਾ ਵੀ ਰਾਜਯੋਗ ਹੈਗਾ? ਕਹਿੰਦੇ ਨਹੀਂ ਹੈਗਾ। ਮੈਂ ਕਿਹਾ ਛੱਡੋ ਪਰਾਂ, ਫਿਰ ਆਪਾਂ ਹੋਰ ਸਾਰਾ ਜਗ੍ਹਾ 'ਤੇ ਕਾਮਯਾਬ ਹੁੰਦੇ ਹਾਂ। ਇੱਧਰ ਭਾਈ ਪ੍ਰਧਾਨ ਮੰਤਰੀ ਵੀ ਨਹੀਂ ਬਣ ਸਕਣਾ, ਕੁਛ ਵੀ ਨਹੀਂ। ਮੈਂ ਬਚਪਨ 'ਚ ਕਹਿੰਦੀ ਹੁੰਦੀ ਸੀ ਰਾਸ਼ਟਰਪਤੀ ਬਣਾਂਗੇ, ਬਾਅਦ 'ਚੋਂ ਮੈਨੂੰ ਵੱਡੇ ਹੋ ਕੇ ਪਤਾ ਲੱਗਾ ਵੀ ਰਾਸ਼ਟਰਪਤੀ ਨੋਮੀਨਲ ਹੈੱਡ ਹੁੰਦਾ ਕੰਟਰੀ ਦਾ। ਮੈਂ ਕਿਹਾ ਰਹਿਣ ਦਿਓ, ਹੈ ਨਾ। ਛੋਟੀ ਜਿਹੀ ਗੱਡੀ, ਘੋੜੇ ਘੂੜੇ ਦੇਖੇ ਨਾ ਮੈਂ, ਫਿਰ ਮੈਨੂੰ ਅਜੀਬ ਜਿਹਾ ਲੱਗਾ। ਮੈਂ ਕਿਹਾ ਚਿੰਨੇ ਬਚਪਨ 'ਚ ਉਹ ਚੰਗਾ ਲੱਗਦਾ ਹੁੰਦਾ ਨਾ ਘੋੜੇ ਘਾੜੇ ਸਭ ਕੁਛ ਟੀ ਵੀ 'ਤੇ ਵੇਖਦੇ, ਅਤੇ ਮੈਂ ਕਹਿੰਦੀ ਹੁੰਦੀ ਮੈਂ ਬਣਨਾ। ਰਿਆਸਤਾਂ ਰਾਜੇ ਤਾਂ ਆਪਾਂ ਬਣੇ ਨਹੀਂ ਹੈ, ਹੈ ਨਾ। ਕਈ ਲੋਕੀ, ਕਈ ਨਾ ਸਾਡੇ ਰਿਸ਼ਤੇਦਾਰ ਜਾਂ ਉਹਨਾਂ ਨੂੰ ਲੱਗਦਾ ਹੁੰਦਾ ਵੀ ਆਪਾਂ ਨੂੰ ਬਚਪਨ ਦੇ ਵਿੱਚ ਇੱਦਾਂ ਸ਼ੌਂਕ ਸੀ, ਕਨੇਡਾ ਰਹਿੰਦੇ ਉਹ ਸਾਰੇ, ਅਸੀਂ ਤਾਂ ਹੁੰਦੇ ਨਹੀਂ ਸੀ ਇੱਦਾਂ ਦੇ। ਮੈਂ ਤਾਂ ਬਚਪਨ 'ਚ ਪਤਾ ਕੀ ਕਹਿੰਦੀ ਹੁੰਦੀ, ਭਾਰਤ ਦੀ ਰਾਸ਼ਟਰਪਤੀ ਬਣੂੰਗੀ। ਮੈਂ ਨਿੱਕੇ ਹੁੰਦਿਆਂ ਹੀ ਮੇਰੇ ਮਾਂ ਬਾਪ ਨੂੰ ਪਤਾ ਸੀ। ਬਾਅਦ 'ਚੋਂ ਵੱਡੇ ਹੋ ਕੇ ਮੈਨੂੰ ਪਤਾ ਲੱਗਾ ਰਾਸ਼ਟਰਪਤੀ ਹੈ ਨਾ ਨੋਮੀਨਲ ਹੁੰਦਾ, ਅਤੇ ਫਿਰ ਮੈਂ ਕਿਹਾ ਰਹਿਣ ਦਿੰਦੇ ਹਾਂ, ਹੈ ਨਾ, ਭਾਰਤ ਦੀ ਰਾਸ਼ਟਰਪਤੀ ਬਣਨ। ਮੈਨੂੰ ਇੱਦਾਂ ਦੇ ਕੁਛ ਥ੍ਰਿਲਿੰਗ ਸ਼ੌਂਕ ਸੀਗੇ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ, ਹੈ ਨਾ, ਸਾਰੇ ਰਿਸ਼ਤੇਦਾਰ ਬਾਹਰ ਰਹਿੰਦੇ ਕੈਨੇਡਾ, ਸਾਨੂੰ ਨਹੀਂ ਸੱਦਿਆ ਤਾਂ ਦਫਾ ਕਰੋ। ਆਪਾਂ ਨੂੰ ਤਾਂ ਕੈਨੇਡਾ, ਮੈਂ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਤਾਂ ਕੈਨੇਡਾ ਦੇ ਨਾਂ ਤੋਂ ਵੀ ਨਾ ਹੁਣ ਅਜੀਬ ਜਿਹਾ ਲੱਗਦਾ। ਇੱਦਾਂ ਲੱਗਦਾ ਨਾ ਜਿੱਦਾਂ ਕੋਈ ਬੇਗਾਨੀ ਚੀਜ਼ ਹੁੰਦੀ ਹੈ, ਹੈ ਨਾ, ਕਿਉਂਕਿ ਉੱਥੇ ਸਾਡੇ ਉਹ ਰਿਸ਼ਤੇਦਾਰ ਰਹਿੰਦੇ ਜਿਹੜੇ ਸਾਡੇ ਨਾਲ ਬੋਲਦੇ ਨਹੀਂ। ਛੱਡੋ ਹੀ ਪਰਾਂ। ਚਲੋ ਜ਼ਿੰਦਗੀ ਦੇ ਵਿੱਚ ਬਹੁਤ ਥ੍ਰਿਲ ਹੁੰਦੇ ਆ, ਰਾਜਿਆਂ ਦਾ ਰਾਜ ਹੁੰਦਾ, ਆਪਣਾ ਹੁੰਦਾ, ਸਭ ਦੀ ਆਪਣੀ ਇੱਕ ਪ੍ਰਸਟੀਜ ਹੁੰਦੀ ਹੈ। ਅਤੇ ਹੁਣ ਕਈਆਂ ਨੇ ਰਾਜੇ ਬਣ ਬਣ ਕੇ ਬਹਿਣਾ। ਚਲੋ ਸਾਰੇ ਹੀ ਰਾਜੇ ਆ ਆਪਣੇ ਆਪਣੇ ਘਰਾਂ 'ਚ, ਆਪਣੀ ਆਪਣੀ ਖੁਸ਼ੀ, ਦਸਤਾਰਾਂ ਬੰਨ੍ਹੀਆਂ ਅਤੇ ਇੱਦਾਂ ਹੁਣ ਕਈਆਂ ਨੇ ਤਾਜ ਪਹਿਨਦੇ ਫਿਰਨਾ। ਕੁੰਵਰ ਨੇ ਤਾਜ ਪਹਿਨਿਆ ਨਾ, ਹੁਣ ਤਾਂ ਕਈਆਂ ਨੇ ਫੈਸ਼ਨ ਟਰੈਂਡ ਬਣਾ ਕੇ ਇੱਦਾਂ ਹੀ ਤਾਜ ਪਹਿਨ ਪਹਿਨ ਕੇ ਫਿਰਨਾ। ਕਿੱਦਾਂ ਦਾ ਲੱਗੂਗਾ ਪੱਗ ਦੇ ਉੱਤੇ ਤਾਜ ਪਹਿਨ ਕੇ ਇੱਦਾਂ ਤੁਰੇ ਫਿਰ? ਚਲੋ ਆਰਟੀਫਿਸ਼ਲ ਤਾਜ ਮਿਲਦੇ ਹੀ ਆ ਅਤੇ ਕੋਈ ਗੱਲ ਨਹੀਂ ਹੁੰਦੀ। ਜ਼ਿੰਦਗੀ 'ਚ ਹਰ ਥ੍ਰਿਲ, ਹਰ ਖੁਸ਼ੀ। ਮੈਂ ਜਦੋਂ ਸਾਡੇ ਇੱਥੇ ਜਲੰਧਰ ਦੇ ਵਿੱਚ ਮੰਗੀ ਲਾਲ ਦੀ ਦੁਕਾਨ ਹੈ, ਉੱਥੇ ਆਪਾਂ ਜਾਂਦੇ ਹੁੰਦੇ ਹਾਂ ਨਾ ਸਕੂਲ ਦੀ ਜਦੋਂ ਡਰੈਸਾਂ ਵਗੈਰਾ ਲੈਣ, ਮੈਂ ਕਹਿੰਦੀ ਹਾਸਾ ਹੀ ਆਉਂਦਾ। ਹੋਰ ਵੀ ਇੱਥੇ ਸ਼ੋਪਸ ਹੈਗੀਆਂ ਅਤੇ ਰਜਨੀ ਡਰੈਸ ਮਟੀਰੀਅਲ ਵੀ ਹੈਗੀ, ਉੱਥੇ ਜਾ ਕੇ ਹਾਸਾ ਬੜਾ ਆਉਂਦਾ। ਮੰਗੀ ਲਾਲ ਦੇ ਤਾਂ ਆਪਾਂ ਸਾਕਸ਼ਾਤ ਦੇਖਦੇ ਹੁੰਦੇ ਇੱਦਾਂ ਦੇ ਤਾਜ ਤੂਜ ਕਈ ਕੁਛ। ਚਲੋ।